ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਕਸਟਮਰਸ ਨੂੰ ਆਪਣਿਆਂ ਨੂੰ ਉਡੀਕ ਸੀ ਇਸ ਵੀਡੀਓ ਦੀ, ਕਿਉਂਕਿ ਇਸ ਵੀਡੀਓ 'ਚ ਆਪਾਂ ਆਫਰ ਤੇ ਤੁਹਾਡੇ ਲਈ ਸੂਟ ਲੈ ਕੇ ਆਏ ਆ। ਬਹੁਤ ਹੀ ਸੋਹਣੇ ਸੂਟ ਨੇ ਜੀ, ਕੁਆਲਿਟੀ ਵੀ ਪੂਰੀ ਵਧੀਆ ਹੋਊਗੀ, ਪ੍ਰਿੰਟ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ ਸਾਰੇ। ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਆਫਰ ਤੇ ਰੱਖਿਆ ਜੀ ਆਪਾਂ, ਕਿਉਂਕਿ ਇਹਨਾਂ 'ਚ ਇੱਕ ਇੱਕ ਦੋ ਦੋ ਸੂਟ ਲੈਫਟ ਰਹਿ ਗਏ ਨੇ। ਇਹਨਾਂ ਦੇ ਜਿਹੜੇ ਸਟਾਕ ਸੀ ਉਹ ਸਟਾਕ ਆਊਟ ਹੋ ਚੁੱਕੇ ਆ। ਤੇ ਇਹਨਾਂ ਦੇ ਜਿਹੜੇ ਆਪਾਂ ਸਾਰੇ ਪ੍ਰਿੰਟ ਤੁਹਾਨੂੰ ਦਿਖਾਉਣੇ ਆ, ਬਿਲਕੁਲ ਜੈਨੂਇਨ ਪ੍ਰਾਈਸ ਤੇ ਦੇ ਰਹੇ ਆ ਤੁਹਾਨੂੰ, ਬਿਲਕੁਲ ਲੋ ਪ੍ਰਾਈਸ ਤੇ ਹੀ ਦੇ ਰਹੇ ਆ। ਉਸ ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸੋਹਣੇ ਸੋਹਣੇ ਸੂਟ ਦੇਖਣ ਲਈ ਆਪਣੇ ਜਿਹੜੇ ਹੈਂਡਵਰਕ ਦੇ ਸੂਟ ਹੁੰਦੇ, ਤੁਸੀਂ ਬਾਕੀ ਵੀਡੀਓ 'ਚ ਜਾ ਕੇ ਵੀ ਤੁਸੀਂ ਹੋਰ ਆਪਣਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਪਣਾ ਕੰਮ ਕਿਵੇਂ ਦਾ ਹੁੰਦਾ, ਤੇ ਉਹ ਸਾਰੀ ਹੈ ਨਾ ਵੀਡੀਓ ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਤੇ ਅੱਜ ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ।
ਇਹ ਸ਼ਿਮਰ ਦਾ ਆ ਗਿਆ ਜੀ ਸਟੱਫ, ਪਸ਼ਮੀਨਾ ਸ਼ਿਮਰ ਦਾ ਸੂਟ ਹੈ ਜੀ। ਇਹ ਮੈਚਿੰਗ ਸੂਟ ਰਹੂਗਾ। ਇਹ 'ਚ ਹੋਰ ਵੀ ਕਲਰ ਤੁਹਾਨੂੰ ਦਿਖਾਉਣੇ ਆ। ਇਹ ਸਿਰਫ 900 ਦੀ ਰੇਂਜ 'ਚ ਤੁਹਾਨੂੰ ਮਿਲੂਗਾ। ਵਧੀਆ ਕੁਆਲਿਟੀ ਹੈ ਜੀ, ਵਧੀਆ ਬ੍ਰਾਂਡ ਦਾ ਸੂਟ ਆ ਤੇ ਸਟੱਫ ਵੀ ਬਹੁਤ ਹੀ ਜ਼ਿਆਦਾ ਸੌਫਟ ਆ। ਇਹ 'ਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ, ਸਕਾਈ ਹੋ ਗਿਆ, ਮਸਟਰਡ ਹੋ ਗਿਆ ਤੇ ਪਿੰਕ ਕਲਰ। ਉਹ ਆਪਾਂ ਇਸ ਵੀਡੀਓ 'ਚ ਹੀ ਤੁਹਾਨੂੰ ਦਿਖਾਉਣੇ ਆ। ਇਹ ਦਾ ਸੈਕਿੰਡ ਤੇ ਥਰਡ ਕਲਰ ਆ ਗਏ। ਸੈਕਿੰਡ ਤੁਸੀਂ ਦੇਖ ਸਕਦੇ ਹੋ ਮਸਟਰਡ ਕਲਰ ਆ ਗਿਆ। ਸਟੱਫ ਇਹ ਨਹੀਂ ਆ ਵੀ ਜੇ ਸ਼ਿਮਰ ਆ ਗਈ ਤਾਂ ਥੋੜਾ ਚੁੱਭਣ ਵਾਲਾ ਹੋਊਗਾ, ਬਹੁਤ ਹੀ ਜ਼ਿਆਦਾ ਸੌਫਟ ਆਉਂਦਾ ਜੀ। ਸ਼ਿਮਰ ਆਪਣੇ ਕੋਲੇ ਸਿੰਥੈਟਿਕ ਵੀ ਆਈ ਸੀ, ਕਾਟਨ 'ਚ ਵੀ ਤੇ ਪਸ਼ਮੀਨੇ 'ਚ ਵੀ। ਸਾਰੇ ਸ਼ਿਮਰ ਦੇ ਸੂਟ ਤੇ ਆਪਣੇ ਬਹੁਤ ਹੀ ਵਧੀਆ ਰਹੇ ਜੀ। ਇਹ ਆ ਗਏ ਇਹਦੇ ਤਿੰਨੋਂ ਕਲਰ। ਇਹ ਸੂਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਸੇਮ ਸਟੱਫ 'ਚ ਹੀ ਆਪਣੇ ਕੋਲੇ ਅਵੇਲੇਬਲ ਹੈ। ਸ਼ਿਮਰ ਦੇ ਉੱਪਰ ਹੀ ਆ ਗਏ, ਵੀ ਸ਼ਿਮਰ ਦੇ ਮੈਚਿੰਗ ਸੂਟ ਆ ਗਏ। ਤੇ ਇਹਦੇ ਨਾਲ ਬਲੂ ਮੈਚਿੰਗ ਆ ਗਈ, ਸੇਮ ਪ੍ਰਾਈਸ ਰਹੂਗਾ, 900 ਦੀ ਰੇਂਜ 'ਚ ਰਹਿਣਗੇ ਸਾਰੇ ਸੂਟ। ਤੇ ਇਹ ਵਾਲੀ ਆ ਗਈ ਜੀ ਗ੍ਰੀਨ ਬਾਟਮ, ਇਹ ਵੀ ਆਪਣਾ ਸ਼ਿਮਰ ਮੈਚਿੰਗ ਸੂਟ ਹੀ ਨੇ ਜੀ, ਪਸ਼ਮੀਨੇ ਦੇ ਸਾਰੇ ਹੀ ਜਿਹੜੇ ਗਰਮ ਸੂਟ ਰਹਿਣਗੇ। ਤੇ ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਸੈਂਡ ਕਰਿਓ ਜੀ, ਆਪਣਾ ਸੂਟ ਰਖਵਾ ਸਕਦੇ ਹੋ ਤੁਸੀਂ। ਤੇ ਇਹ ਸਾਰੇ ਆ ਗਏ ਜੀ ਪ੍ਰਿੰਟਡ ਸੂਟ। ਤੇ ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣੇ ਆ ਉਹ ਵੀ ਮਿਲ ਜਾਣਗੇ, ਵਿਦ ਸਟਿਚਿੰਗ ਲੈਣੇ ਆ ਉਹ ਵੀ ਮਿਲ ਜਾਣਗੇ। ਇਹ ਆਲ ਓਵਰ ਸੂਟ ਆ ਗਏ ਜੀ, ਇਹਨਾਂ ਚੋਂ ਵੀ ਤੁਸੀਂ ਕੋਈ ਵੀ ਆਪਣਾ ਸੂਟ ਬਣਵਾ ਸਕਦੇ ਹੋ। ਜੇ ਮੈਚਿੰਗ ਬਣਵਾਉਣਾ ਚਾਹੁੰਦੇ ਹੋ ਤਾਂ ਪ੍ਰਾਈਸ ਦਾ ਜਿਹੜਾ ਥੋੜਾ ਬਹੁਤਾ ਫਰਕ ਪੈ ਜਾਊਗਾ। ਵੈਸੇ ਇਹ ਵੀ 700 ਦੀ ਰੇਂਜ 'ਚ ਰਹਿਣਗੇ ਸੂਟ। ਇਹ ਵਾਲਾ 800 ਦੀ ਰੇਂਜ 'ਚ ਰਹੂਗਾ ਤੇ ਇਸ 'ਚ ਦੋ ਕਲਰ ਨੇ ਆਪਣੇ ਕੋਲੇ। ਇਹਦਾ ਸਟੱਫ ਵੀ ਬਹੁਤ ਹੀ ਜ਼ਿਆਦਾ ਪਿਆਰਾ, ਸਾਰੇ ਸਟੱਫ ਸਾਰਿਆਂ ਦੀ ਵਧੀਆ ਹੋਊਗਾ, ਕੋਈ ਵੀ ਆਪਾਂ ਜਿਹੜਾ ਘਟੀਆ ਕੁਆਲਿਟੀ ਦਾ ਸਟੱਫ ਤੁਹਾਨੂੰ ਨਹੀਂ ਦਿਖਾਵਾਂਗੇ। ਇਹ ਵੀ 800 ਦੀ ਰੇਂਜ 'ਚ ਤੁਹਾਨੂੰ ਮਿਲੂਗਾ।
ਤੇ ਇਹ ਆਲ ਓਵਰ ਸੂਟ ਆ ਗਿਆ ਜੀ। ਸਭ ਦਾ ਅਲੱਗ-ਅਲੱਗ ਜਿਹੜਾ ਪ੍ਰਾਈਸ ਹੈ। ਇਹ ਆਪਾਂ ਨੂੰ 1200 ਦੀ ਰੇਂਜ 'ਚ ਰਾਮਟੈਕਸ ਦੇ ਮੈਚਿੰਗ ਸੂਟ ਮਿਲਦੇ ਆ ਜੀ। ਇਸ 'ਚ ਆਪਣੇ ਕੋਲੇ 4-5 ਕਲਰ ਹੈ। ਤੁਸੀਂ WhatsApp ਤੇ ਮੈਸੇਜ ਕਰਕੇ ਇਹਦੇ ਕਲਰ ਵਗੈਰਾ ਮੰਗਵਾ ਸਕਦੇ ਹੋ ਤੇ ਸਟੱਫ ਸਭ ਦਾ ਵਧੀਆ ਹੋਊਗਾ। ਇਸ 'ਚ ਜਿਹੜਾ ਹੋਰ ਕਲਰ ਆ ਗਏ, ਸਾਰੇ ਕਲਰ ਤੁਹਾਨੂੰ WhatsApp ਤੇ ਮਿਲਣਗੇ। ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਸਿੱਧਾ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਆਪਣਾ ਰਖਵਾਇਆ ਸੂਟ ਹੈ ਜਿਹੜੇ, ਉੱਥੇ ਸਾਨੂੰ ਫੋਟੋ ਭੇਜ ਸਕਦੇ ਹੋ, ਜਿਹੜਾ ਸਿਲੈਕਟਡ ਸੂਟ ਹੋਊਗਾ, ਤੇ ਆਪਣਾ ਸੂਟ ਰਖਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।